ਦੇਖੋ, ਜਿਹੜਾ ਪੰਜ ਜੂਨ ਵਾਤਾਵਰਨ ਦਿਵਸ Allover World ਦੇ ਵਿੱਚ ਮਨਾਇਆ ਜਾਂਦਾ ਹੈ, ਇਹਦੀ ਸ਼ੁਰੂਆਤ ਜਿਹੜੀ ਹੈ ਉੱਨੀ ਸੌ ਬਹੱਤਰ ਤੋਂ ਹੋਈ ਸੀ।
ਜੀ ਜੀ।
ਇਹਦੀ ਜ਼ਰੂਰਤ ਕਿਉਂ ਪਈ ਔਰ ਇਹ ਪੰਜ ਜੂਨ ਕਿਉਂ ਮਨਾਇਆ ਜਾਂਦਾ ਹੈ, ਇਹ ਜਸਟ ਇੱਕ ਰਿਮਾਈਂਡਰ ਹੈ ਸਾਡੇ ਆਪਣੇ ਆਸੇ-ਪਾਸੇ ਆਲੇ ਦੁਆਲੇ ਵਾਤਾਵਰਨ ਦੀ ਰੱਖਿਆ ਦੇ ਲਈ ਇੱਕ ਯਾਦਗਾਰ ਦਿਨ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ ਕਿ ਸਾਨੂੰ ਆਪਣੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਦੀ ਰੱਖ ਰਖਾਵ, ਵਾਤਾਵਰਨ ਦੀ ਰੱਖ ਰਖਾਵ ਰਖਾਵ ਲਈ, ਉਹਦੀ ਸੰਭਾਲ ਲਈ ਇੱਕ ਦਿਨ ਨੂੰ ਅਸੀਂ ਰੱਖਿਆ ਹੋਇਆ ਜਿਹਨੂੰ ਪੰਜ ਜੂਨ ਦੇ ਆਪਣਾ ਮਨਾਇਆ ਜਾਂਦਾ ਹਰ ਸਾਲ ਦੇ ਵਿੱਚ।
ਜੀ ਜੀ ਨਹੀਂ, ਵੈਸੇ ਤਾਂ ਲਖਨਪਾਲ ਜੀ ਇਹ ਹੈ ਕਿ ਇੱਕ ਯਾਦਗਾਰੀ ਦਿਨ ਇਹਨੂੰ ਮਨਾਇਆ ਜਾ ਸਕਦਾ, ਕਿਹਾ ਜਾ ਸਕਦਾ ਹੈ, ਪਰ ਹਕੀਕਤ ਇਹ ਹੈ ਕਿ ਸਾਨੂੰ ਹਰ ਰੋਜ਼ ਹਰ ਪਲ ਇਸ ਕੰਮ ਨੂੰ ਕਰਨਾ ਚਾਹੀਦਾ ਹੈ।
ਜੀ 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 ਬਿਲਕੁਲ ਕਰਨਾ ਚਾਹੀਦਾ ਜੀ, ਤਿੰਨ ਸੌ ਪੈਂਹਠ ਦਿਨ ਕਰਨਾ ਚਾਹੀਦਾ ਹੈ, ਕਿਉਂਕਿ ਕਿਸੇ ਵੀ ਚੀਜ਼ ਦੀ ਮਦਰ ਡੇ ਹੋ ਗਿਆ, ਫਾਦਰ ਡੇ ਹੋ ਗਿਆ, ਇਹ ਰੋਜ਼ ਦੇ ਦਿਨ ਨੇ, ਇਹ ਕੋਈ ਇੱਕ ਦਿਨ ਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਨੂੰ ਫੁੱਲਫਿਲ ਨਹੀਂ ਕਰ ਸਕਦੇ।
ਜੀ। ਹੂੰ ਪਰ ਵੈਸੇ ਵੀ ਜਿਹੜੇ ਦਿਨ ਆ ਮਦਰ ਫਾਦਰ ਤੁਸੀਂ ਗੱਲ ਕੀਤੀ ਹੈ, ਇਹ ਤਾਂ ਵਿਦੇਸ਼ਾਂ ਦਾ ਦਿਨ ਹੈ, ਹਾਂਜੀ, ਸਾਡੀ ਪੰਜਾਬ ਦੀ ਸੰਸਕ੍ਰਿਤੀ ਤਾਂ ਹੈ ਹੀ ਨਹੀਂ ਹੈ।
ਹਾਂ ਹਾਂ, ਸਾਡੇ ਦਿਨ ਨਹੀਂ ਹੈ, ਸਾਡੀ ਸਾਡੀ ਸੰਸਕ੍ਰਿਤੀ ਨਹੀਂ ਹੈ।
ਹਾਂਜੀ ਹਾਂਜੀ
ਬਟ ਜਿਹੜਾ ਵਾਤਾਵਰਨ ਦਿਵਸ ਹੈ ਜੀ, ਇਹ Allover World ਦੀ ਜ਼ਰੂਰਤ ਹੈ।
ਜੀ।